ਅਸੀਂ ਥੋੜਾ ਥੋੜਾ ਕਰਕੇ ਰੋਜ਼ ਬਦਲਣਾ ਹੈ। ਥੋੜੀ ਥੋੜੀ ਪਵਿੱਤਰਤਾਈ ਆਪਣੇ ਆਤਮਾ ਵਿੱਚ ਰੋਜ਼ ਲੈ ਕੇ ਆਉਣਾ ਹੈ। ਜਦੋਂ ਥੋੜੀ ਥੋੜੀ ਪਵਿੱਤਰਤਾ ਆਉਣ ਲੱਗ ਗਈ, ਸਾਡਾ ਆਤਮਾ ਇੱਕ ਦਿਨ ਪਵਿੱਤਰ ਆਤਮਾ ਹੋ ਜਾਏਗਾ ਔਰ ਫਿਰ ਇਹ ਸਭਨਾਂ ਗੱਲਾਂ 'ਚ ਸਾਡੀ ਅਗਵਾਈ ਕਰੂਗਾ। ਹੁਣ ਜਿਹਦਾ ਮਨ ਖਰਾਬ ਆ, ਜਿਹਦੀ ਨੀਤ ਮਾੜੀ ਆ ਜਾਂ ਬਦੀ ਆ ਜਿਹਦੀ ਨੀਤ ਵਿੱਚ, ਉਹ ਕਿੱਦਾਂ ਦਾ ਸੁਝਾਅ ਦਊਗਾ ਇਨਸਾਨ ਨੂੰ? ਉਹਨੇ ਗਲਤ ਕੰਮ ਕਰਨ ਦਾ ਸੁਝਾਅ ਦੇਣਾ। ਉਹਨੇ ਕਿਸੇ ਦਾ ਰਿਸ਼ਤਾ ਹੋਇਆ ਆ, ਕੋਈ ਪੁੱਛਣ ਆ ਗਿਆ ਤੁਹਾਡੇ ਘਰ ਵੀ ਬੰਦੇ ਕਿੱਦਾਂ ਦੇ, ਜੇ ਮਨ ਵਿੱਚ ਬਦੀ ਆ, ਮਨ ਨੇ ਕਹਿਣਾ ਭਾਨੀ ਮਾਰ ਦੇ, ਆਪਣੇ ਨਿਆਣੇ ਦਾ ਦੱਸ ਵੀ ਸਾਡਾ ਨਿਆਣਾ ਇਹਨਾਂ ਨਾਲੋਂ ਜ਼ਿਆਦਾ ਪੜ੍ਹਿਆ ਆ, ਅਸੀਂ ਇਹਨਾਂ ਨਾਲੋਂ, ਇਹਨਾਂ ਨੇ ਮਰੂਤੀ ਦੇਣੀ ਆ, ਅਸੀਂ ਸਵਿਫਟ ਦਵਾਂਗੇ। ਸਮਝ ਰਹੇ ਹੋ? ਉਹਨਾਂ ਨੇ ਮੰਜਾ ਦੇਣਾ ਤੇ ਅਸੀਂ ਪਲੰਘ ਦਵਾਂਗੇ। ਉਹ ਜੇ ਨਹੀਂ ਮੁੰਦੀ ਪਾਉਂਦੇ, ਉਹ ਕਹਿੰਦੇ ਉਦਾਂ ਹੀ ਮਿਲਣੀਆਂ ਕਰਨੀਆਂ, ਅਸੀਂ ਮੁੰਦੀਆਂ ਨਾਲ ਕਰਾਂਗੇ। ਇਹ ਕੀ ਆ? ਦੁਸ਼ਟ ਆਤਮਾ, ਦੁਸ਼ਟਪੁਣਾ ਆ। ਦੁਸ਼ਟ ਆਤਮਾ ਨੂੰ ਸਿੰਗ ਨਹੀਂ ਲੱਗੇ ਹੋਏ। ਦੁਸ਼ਟ ਆਤਮਾ ਜੀਭ ਕੱਢ ਕੇ ਆਵੇ ਇਹ ਲਾਜ਼ਮੀ ਨਹੀਂ ਆ। ਅਗਰ ਤੁਹਾਡਾ ਮਨ ਤੁਹਾਨੂੰ ਸਲਾਹ ਦੁਸ਼ਟਪੁਣੇ ਵਾਲੀ ਦੇ ਰਿਹਾ ਆ, ਤਾਂ ਮਤਲਬ ਕਿ ਤੁਹਾਡੇ ਅੰਦਰ ਜਿਹੜਾ ਆਤਮਾ ਉਹ ਕਿਹੜਾ ਆ? ਦੁਸ਼ਟ ਆਤਮਾ ਆ। ਮਨ ਕਹਿ ਰਿਹਾ ਆਪਣੀ ਪਤਨੀ ਨੂੰ ਛੱਡ, ਉਹ ਕਿਹੜਾ ਤੈਨੂੰ ਦੇਖਦੀ ਆ, ਬਾਹਰ ਤੁਰਿਆ ਫਿਰ ਜੋ ਮਰਜ਼ੀ ਕਰ, ਜਾਂ ਆਪਣੇ ਪਤੀ ਨੂੰ ਛੱਡ ਬਾਹਰ ਤੁਰੀ ਫਿਰ ਜੋ ਮਰਜ਼ੀ ਕਰ। ਤੁਸੀਂ ਭਾਵੇਂ ਜਿੰਨੀਆਂ ਮਰਜ਼ੀ ਭਾਸ਼ਾ ਜਾਣਦੇ ਹੋਵੋ, ਤੁਸੀਂ ਜਿੰਨਾ ਮਰਜ਼ੀ ਦਾਨ ਕਰਦੇ ਹੋਵੋ, ਕੀ ਤੁਹਾਡਾ ਆਤਮਾ ਪਵਿੱਤਰ ਆਤਮਾ ਆ ਕਿ ਦੁਸ਼ਟ ਆਤਮਾ ਆ? ਫਿਰ ਦੁਸ਼ਟ ਆਤਮਾ ਆ। ਤਾਂ ਅਸੀਂ ਸਿਆਣ ਕਰਨੀ ਆ ਕਿ ਸਾਡੇ ਅੰਦਰ ਕਿਹੜਾ ਆਤਮਾ ਆ। ਹੁਣ ਇਸੇ ਤਰ੍ਹਾਂ ਹੀ ਪ੍ਰਭੂ Yeshu Masih ਜੀ ਨੇ ਕਿਹਾ, ਜਦੋਂ ਪਵਿੱਤਰ ਆਤਮਾ ਜਿਹੜਾ ਸਹਾਇਕ ਆ ਉਹ ਆਏਗਾ, ਉਹ ਤੁਹਾਨੂੰ ਸਭਨਾਂ ਗੱਲਾਂ ਵਿੱਚ ਅਗਵਾਈ ਕਰੇਗਾ ਤੇ ਨਾਲ ਕੀ ਲਿਖਿਆ, ਮੇਰੀਆਂ ਕਹੀਆਂ ਗੱਲਾਂ ਤੁਹਾਨੂੰ ਚੇਤੇ ਕਰਵਾਏਗਾ। ਕਿਹੜੀਆਂ ਗੱਲਾਂ ਚੇਤੇ ਕਰਵਾਏਗਾ? ਪਰਮੇਸ਼ਵਰ ਦੀਆਂ ਗੱਲਾਂ। ਹੁਣ ਪਰਮੇਸ਼ਵਰ ਦੀਆਂ ਗੱਲਾਂ ਕਿੰਨਾਂ ਨੂੰ ਚੇਤੇ ਆਉਂਦੀਆਂ? ਜਿਨ੍ਹਾਂ ਦੇ ਮਨ ਸੁਧਰ ਗਏ, ਜਿਨ੍ਹਾਂ ਦੇ ਮਨਾਂ ਦੇ ਅੰਦਰੋਂ ਬੁਰਾਈ ਖਤਮ ਹੋ ਗਈ। ਜਦੋਂ ਤੁਸੀਂ ਕੋਈ ਬੁਰਾ ਕੰਮ ਕਰਨ ਲੱਗੋਗੇ, ਤੁਹਾਡੇ ਆਤਮਾ ਨੇ ਕਹਿਣਾ ਵਚਨ 'ਚ ਲਿਖਿਆ ਆ, ਇਦਾਂ ਨਹੀਂ ਕਰਨਾ, ਰਹਿਣ ਦੇ। ਉਹ ਚੇਤੇ ਕਰਾਏਗਾ ਵਚਨ 'ਚ ਕੀ ਲਿਖਿਆ ਆ। ਤੁਸੀਂ ਕਿਸੇ ਬਾਰੇ ਬੁਰਾ ਸੋਚੋਗੇ, ਤੁਹਾਡੇ ਮਨ ਦੇ ਅੰਦਰੋਂ ਆਵਾਜ਼ ਆਉਣੀ, ਕਿਹੜੀਆਂ ਸੋਚਾਂ ਸੋਚਣ ਡਿਆ ਆ, ਵਚਨ ਵਿੱਚ ਲਿਖਿਆ ਆ, ਇਦਾਂ ਨਹੀਂ ਕਰਨਾ। ਜੇ ਆਪਣੇ ਗੁਆਂਢੀਆਂ ਦੇ ਪ੍ਰਤੀ ਕੁਛ ਮਾੜਾ ਬੋਲਣ ਲੱਗੇ, ਕਿਸੇ ਨਾਲ ਚੁਗਲੀਆਂ ਕਰਨ ਲੱਗੇ, ਅੰਦਰੋਂ ਮਨ ਵਿੱਚੋਂ ਆਵਾਜ਼ ਆਉਣੀ, ਬਾਹਰੋਂ ਨਹੀਂ ਕੋਈ ਆਵਾਜ਼ ਆਉਣੀ, ਅੰਦਰੋਂ ਆਵਾਜ਼ ਆਉਣੀ, ਤੈਨੂੰ ਪਰਮੇਸ਼ਵਰ ਦਾ ਵਚਨ ਇਹ ਸਿਖਾਉਂਦਾ ਆ।
ਤੈਨੂੰ ਤਾਂ ਵਚਨ ਦੇ ਵਿੱਚ ਦੱਸਿਆ ਵੀ ਚੁਗਲੀਆਂ ਨਹੀਂ ਕਰਨੀਆਂ, ਇਹ ਕੰਨਾਂ ਨੂੰ ਸਵਾਦ ਲੱਗਦੀਆਂ ਪਰ ਆਤਮਾ ਦਾ ਨਾਸ਼ ਕਰਦੀਆਂ ਆ। ਤਾਂ ਪ੍ਰਭੂ ਯਿਸੂ ਜੀ ਨੇ ਕਿਹਾ ਇਹ ਜਿਹੜਾ ਪਵਿੱਤਰ ਆਤਮਾ ਹੈ ਨਾ, ਤੁਹਾਨੂੰ ਮੇਰੀਆਂ ਗੱਲਾਂ ਚੇਤੇ ਕਰਾਏਗਾ। ਜਦੋਂ ਆਤਮਾ ਪਵਿੱਤਰ ਹੋਏਗਾ, ਤੁਹਾਡਾ ਜੀ ਕਰੂਗਾ ਪ੍ਰਾਰਥਨਾ ਕਰਨ ਨੂੰ। ਤੇ ਜਦੋਂ ਜਿਨ੍ਹਾਂ ਦਾ ਪ੍ਰਾਰਥਨਾ ਕਰਨ ਨੂੰ ਜੀ ਨਹੀਂ ਨਾ ਕਰਦਾ, ਤੁਹਾਨੂੰ ਸੱਚੀ ਗੱਲ ਦੱਸਾਂ, ਬੜੇ ਲੋਕੀ ਮੇਰੇ ਕੋਲੇ ਆਉਂਦੇ, ਕਹਿੰਦੇ ਪਾਸਟਰ ਜੀ ਪ੍ਰਾਰਥਨਾ ਕਰਨ ਨੂੰ ਜੀ ਨਹੀਂ ਕਰਦਾ। ਉਹ ਆਪਣੇ ਜੀ ਨੂੰ ਚੈੱਕ ਕਰਨ, ਉਹਨਾਂ ਦਾ ਜੀ ਭਲਾ ਕਿਹੜੀਆਂ ਚੀਜ਼ਾਂ ਕਰਨ ਨੂੰ ਕਰਦਾ। ਫਿਲਮ ਦੇਖਣ ਦੇ ਵਿੱਚ ਉਹਨਾਂ ਦਾ ਮਨ ਲੱਗੇਗਾ, ਲੱਚਰ ਗਾਣੇ ਸੁਣਨ ਦੇ ਵਿੱਚ ਉਹਨਾਂ ਦਾ ਮਨ ਲੱਗੇਗਾ, ਕੋਈ ਭੈਣ ਬੈਠ ਕੇ ਭਰਾ ਬੈਠ ਕੇ ਚੁਗਲੀਆਂ ਕਰਨ ਲੱਗ ਗਿਆ, ਉਹ ਬੜੀਆਂ ਸਵਾਦ ਲੱਗਣਗੀਆਂ। ਪ੍ਰਾਰਥਨਾ ਵਿੱਚ ਉਹਨਾਂ ਨੂੰ ਨੀਂਦ ਆ ਜਾਏਗੀ। ਕਿਉਂ? ਕਿਉਂਕਿ ਅਜੇ ਆਤਮਾ ਪਵਿੱਤਰ ਨਹੀਂ ਹੋਇਆ। ਔਰ ਜਿਸ ਇਨਸਾਨ ਦਾ ਆਤਮਾ ਪਵਿੱਤਰ ਹੋ ਗਿਆ, ਕਦੀ ਉਹਨੂੰ ਪ੍ਰਾਰਥਨਾ ਵਿੱਚ ਬੈਠੇ ਨੂੰ ਦੇਖਿਓ, ਕਾਨੇ ਵਾਂਗ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਬੈਠਾ ਹੁੰਦਾ ਉਹ, ਔਰ ਕੋਈ ਸੁਸਤੀ ਨਹੀਂ ਪੈਗੀ ਉਹਨੂੰ। ਉਹ ਤਾਂ ਇੱਕ ਪਲ ਵੀ ਮਿਸ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹ ਚਾਹੁੰਦਾ ਕਿ ਮੈਂ ਕੁਝ ਹੋਰ ਪ੍ਰਾਪਤ ਕਰਾਂ, ਕੁਝ ਹੋਰ ਸੁਣਾਂ। ਜਿਹਦਾ ਆਤਮਾ ਪਵਿੱਤਰ ਨਹੀਂ ਹੋਇਆ, ਉਹ ਭੀੜ ਨੂੰ ਪਸੰਦ ਕਰੇਗਾ। ਉਹ ਪਸੰਦ ਕਰੇਗਾ ਕਿ ਮੇਰੇ ਆਲੇ ਦੁਆਲੇ ਲੋਕੀ ਹੋਣ, ਬੁੱਤੀਆਂ ਨਤੀਆਂ ਕਰਦੇ ਫਿਰਨ, ਕੋਈ ਇਧਰੋਂ ਆ ਕੇ ਮੈਨੂੰ ਬੁਲਾਵੇ, ਕੋਈ ਇਧਰੋਂ ਆਣ ਕੇ ਬੁਲਾਵੇ, ਮੇਰੇ ਤੋਂ ਪੁੱਛ ਕੇ ਇਦਾਂ ਕਰਨ ਉਦਾਂ ਕਰਨ। ਤੇ ਜਿਹਦੇ ਜਿਹਦਾ ਅੰਦਰ ਆਤਮਾ ਪਵਿੱਤਰ ਹੋ ਗਿਆ, ਉਹ ਇਕਾਗਰਤਾ ਨੂੰ ਭਾਲਦਾ ਫਿਰੂਗਾ, ਉਹ ਇਕਾਂਤ ਜਗ੍ਹਾ ਨੂੰ ਭਾਲਦਾ ਫਿਰੇਗਾ। ਉਹਨੂੰ ਕੋਈ ਪੁੱਛੇਗਾ ਵੀ ਨਾ, ਉਹਨਾਂ ਨੇ ਕਹਿਣਾ ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਕਰ ਲਓ, ਮੈਨੂੰ ਨਾ ਬਾਹਲਾ ਤੁਸੀਂ ਪੁੱਛਿਆ ਕਰੋ, ਜੋ ਤੁਹਾਨੂੰ ਚੰਗਾ ਲੱਗਦਾ ਕਰ ਲਓ। ਉਹਨੇ ਰੌਲੇ ਚੋਂ ਬਾਹਰ ਭੱਜਣਾ ਆ, ਉਹਨੇ ਭੀੜ ਵਿੱਚੋਂ ਬਾਹਰ ਭੱਜਣਾ ਆ, ਉਹਨੇ ਇਕਾਂਤ ਜਗ੍ਹਾ ਵੱਲ ਨੂੰ ਭੱਜਣਾ। ਕਿਉਂ? ਕਿਉਂਕਿ ਉਹਦੀ ਲਿਵ ਕਿਤੇ ਲੱਗੀ ਹੋਈ ਆ। ਉਹ ਕਿਸੇ ਇਹੋ ਜਿਹੀ ਆਵਾਜ਼ ਨੂੰ ਸੁਣਨਾ ਸਿੱਖ ਗਿਆ ਆ ਜਿਹੋ ਜਿਹੀ ਮਿੱਠੀ ਤੇ ਚੰਗੀ ਆਵਾਜ਼ ਇਸ ਸੰਸਾਰ ਵਿੱਚ ਹੈ ਨਹੀਂ। ਜਿਹੋ ਜਿਹੀਆਂ ਉੱਪਰਲੀਆਂ ਗੱਲਾਂ ਉਹਨੇ ਸੁਣਨੀਆਂ ਸ਼ੁਰੂ ਕਰ ਦਿੱਤੀਆਂ, ਸੰਸਾਰ ਦੀਆਂ ਗੱਲਾਂ ਉਦਾਂ ਦੀਆਂ ਨਹੀਂ ਆ, ਉਹਨੂੰ ਉਹ ਗੱਲਾਂ ਪਸੰਦ ਨਹੀਂ ਆਉਣਗੀਆਂ। ਇਸ ਲਈ ਹੋ ਸਕਦਾ ਕਿ ਉਹ ਆਪਣੇ ਘਰ ਦੇ ਟੱਬਰ ਵਿੱਚ ਵੀ ਘੱਟ ਟਾਈਮ ਸਪੈਂਡ ਕਰੇ, ਔਰ ਉਹ ਮੈਕਸਿਮਮ ਟਾਈਮ ਜਿਹੜਾ ਆ ਉਹ ਇਕਾਂਤ ਵਿੱਚ ਬੈਠਣਾ ਪਸੰਦ ਕਰੇਗਾ। ਔਰ ਉਹ ਕਦੀ ਸ਼ਿਕਾਇਤ ਨਹੀਂ ਕਰੇਗਾ ਕਿ ਕੋਈ ਮੈਨੂੰ ਪੁੱਛਦਾ ਨਹੀਂ। ਉਹ ਕਦੀ ਸ਼ਿਕਾਇਤ ਨਹੀਂ ਕਰੇਗਾ ਕਿ ਮੇਰਾ ਜੀ ਨਹੀਂ ਲੱਗਦਾ। ਜੀ ਕਿਹਦਾ ਨਹੀਂ ਲੱਗਦਾ? ਜਿਹਦੇ ਅੰਦਰ ਪਵਿੱਤਰ ਆਤਮਾ ਨਹੀਂ ਆ। ਉਹ ਆਪਣੇ ਆਪ ਨੂੰ ਹਮੇਸ਼ਾ ਇਕੱਲਿਆਂ ਸਮਝੇਗਾ, ਮੈਂ ਇਕੱਲਾ ਆ। ਤੇ ਜਿਹਦੇ ਅੰਦਰ ਪਵਿੱਤਰ ਆਤਮਾ ਬਣ ਗਿਆ, ਉਹ ਕਦੀ ਵੀ ਇਕੱਲਾ ਨਹੀਂ ਹੁੰਦਾ।
ਉਹਨੂੰ ਪਤਾ ਆ ਕਿ ਇਸ ਵੇਲੇ ਵੀ ਮੇਰੇ ਨਾਲ ਆ ਪਵਿੱਤਰ ਆਤਮਾ, ਮੈਂ ਉਹਦੇ ਨਾਲ ਗੱਲਾਂ ਕਰ ਸਕਦਾ ਆ, ਅਸੀਂ ਦੋ ਆ। ਉਹ ਪਰਮੇਸ਼ਵਰ ਦੀ ਪ੍ਰੈਜ਼ੈਂਸ ਨੂੰ ਆਲ ਦਾ ਟਾਈਮ ਕੈਰੀ ਕਰਦਾ ਆ, ਫੀਲ ਕਰਦਾ ਆ ਔਰ ਉਹਦੇ 'ਚ ਹੀ ਵਾਕ ਕਰਦਾ ਆ। ਉਹਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਰਹਿੰਦੀ ਆ, ਮਹਿਸੂਸ ਕਰਦਾ ਤੇ ਉਸੇ ਹਜ਼ੂਰੀ 'ਚ ਹੀ ਤੁਰਦਾ ਫਿਰਦਾ ਆ। ਤਾਂ ਤੁਸੀਂ ਆਪਣੇ ਆਪ ਨੂੰ ਚੈੱਕ ਕਰਨਾ ਕਿ ਤੁਹਾਡੇ ਜੀਵਨ ਵਿੱਚ ਪਵਿੱਤਰ ਆਤਮਾ ਬਣ ਚੁੱਕਿਆ, ਤੁਹਾਡਾ ਆਤਮਾ ਪਵਿੱਤਰ ਆਤਮਾ ਹੋ ਚੁੱਕਿਆ ਕਿ ਨਹੀਂ। ਕਿਉਂਕਿ ਦੇਖੋ, ਇੱਕ ਮਿਆਨ ਵਿੱਚ ਦੋ ਤਲਵਾਰਾਂ ਤੇ ਨਹੀਂ ਪੈਣਗੀਆਂ, ਸਮਝਦੇ ਹੋ? ਤੁਸੀਂ ਇੱਕ ਸਰੀਰ ਹੋ ਤੇ ਇੱਕ ਸਰੀਰ ਵਿੱਚ ਦੋ ਦੋ ਆਤਮੇ ਤੇ ਨਹੀਂ ਹੋਣਗੇ ਕਿ ਪਵਿੱਤਰ ਆਤਮਾ ਆ ਗਿਆ ਤੇ ਤੁਹਾਡਾ ਆਤਮਾ ਫਿਰ ਕਿੱਥੇ ਜਾਏਗਾ? ਪਵਿੱਤਰ ਆਤਮਾ ਦੀ ਜ਼ਰੂਰਤ ਆਲ ਦਾ ਟਾਈਮ ਆ। ਤਾਂ ਛੱਡ ਦੇਵੇ ਆ ਜਾਵੇ, ਛੱਡ ਦੇਵੇ ਆ ਜਾਵੇ, ਮੈਨੂੰ ਲੱਗਦਾ ਕਿ ਇਹ ਵਾਲੀ ਕਹਾਣੀ ਸਹੀ ਨਹੀਂ ਹੈਗੀ। ਹਾਂ, ਕੋਈ ਕੀ ਕਹਿੰਦਾ ਆ, ਮੈਂ ਕਿਸੇ ਦੀ ਗੱਲ ਤੇ ਕਿੰਤੂ ਪਰੰਤੂ ਨਹੀਂ ਕਰਦੀ, ਪਰ ਪਰਸਨਲੀ ਮੈਨੂੰ ਲੱਗਦਾ ਆ ਕਿ ਸਾਡੇ ਅੰਦਰ ਇੱਕ ਹੀ ਆਤਮਾ ਰਹਿ ਸਕਦਾ ਆ। ਉਹੀ ਆਤਮਾ ਜਾਂ ਦੁਸ਼ਟ ਆਤਮਾ ਬਣ ਸਕਦਾ ਆ ਜਾਂ ਉਹੀ ਆਤਮਾ ਪਰਮੇਸ਼ਵਰ ਨਾਲ ਜੁੜ ਕੇ ਪਵਿੱਤਰ ਆਤਮਾ ਬਣ ਸਕਦਾ ਆ। ਤਾਂ ਚੈੱਕ ਇਹ ਕਰਨਾ ਆ ਕਿ ਮੇਰਾ ਆਤਮਾ ਪਵਿੱਤਰ ਆਤਮਾ ਹੋ ਚੁੱਕਾ ਕਿ ਨਹੀਂ, ਮੇਰੇ ਅੰਦਰੋਂ ਈਰਖਾ ਖਤਮ ਹੋ ਚੁੱਕੀ ਕਿ ਨਹੀਂ। ਅਰ ਪਹਾੜ ਕਿਹਦੇ ਅੱਗੋਂ ਉਖੜਦੇ ਆ? ਪਵਿੱਤਰ ਆਤਮਾ ਦੇ ਅੱਗਿਓਂ। ਪੱਥਰ ਕਿਹਦੇ ਅੱਗੇ ਪਿਘਲਦੇ ਆ? ਪਵਿੱਤਰ ਆਤਮਾ ਦੇ ਅੱਗੇ। ਕਹਿੰਦਾ ਨਾ ਬਲ ਨਾਲ, ਨਾ ਸ਼ਕਤੀ ਦੇ ਨਾਲ, ਪਰ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ। ਪਰਮੇਸ਼ਵਰ ਕਿੱਥੇ ਆ? ਬਾਈਬਲ ਨੇ ਕਿੱਥੇ ਦੱਸਿਆ ਪਰਮੇਸ਼ਵਰ? ਤੁਹਾਡੇ ਅੰਦਰ। ਕਹਿੰਦਾ ਕੀ ਤੁਸੀਂ ਨਹੀਂ ਜਾਣਦੇ ਕਿ ਤੁਹਾਡਾ ਸਰੀਰ ਮੇਰਾ ਅੰਦਰ ਆ? ਕਿੱਥੇ ਰਹਿਣਾ ਚਾਹੁੰਦਾ ਪਰਮੇਸ਼ਵਰ? ਬਾਈਬਲ ਇਦਾਂ ਹੀ ਦੱਸਦਾ ਹੈ ਨਾ। ਅਗਰ ਸਾਡਾ ਸਰੀਰ ਉਹਦਾ ਮੰਦਰ ਆ, ਸਾਡਾ ਆਤਮਾ ਪਵਿੱਤਰ ਹੋ ਗਿਆ। ਪ੍ਰਭੂ ਜੀ ਨੇ ਕੀ ਕਿਹਾ? ਮੈਂ ਪਵਿੱਤਰ ਹਾਂ। ਪ੍ਰਭੂ ਕੌਣ ਆ? ਪਵਿੱਤਰ। ਤੇ ਤੁਸੀਂ ਕੀ ਹੋ ਜਾਓ? ਹਾਂ, ਕਹਿੰਦਾ ਤੁਸੀਂ ਪਵਿੱਤਰ ਬਣੋ, ਮੈਂ ਪਵਿੱਤਰ ਹਾਂ, ਤੁਸੀਂ ਪਵਿੱਤਰ ਬਣੋ। ਜਦੋਂ ਪਵਿੱਤਰਤਾਈ ਸਾਡੇ ਅੰਦਰ ਆ ਗਈ ਤਾਂ ਸਾਡੇ ਅੰਦਰ ਕੀ ਆ ਗਿਆ?
ਪਰਮੇਸ਼ਵਰ ਆ ਗਿਆ ਤੇ ਸਾਡਾ ਆਤਮਾ ਕੀ ਹੋ ਗਿਆ? ਪਵਿੱਤਰ ਆਤਮਾ ਹੋ ਗਿਆ। ਹੁਣ ਪਰਮੇਸ਼ਵਰ ਦਾ ਆਤਮਾ ਬਣ ਗਿਆ ਉਹ।